ਅੰਮ੍ਰਿਤਸਰ ਮੈਡੀਕਲ ਐਸੋਸੀਏਸ਼ਨ ਨੇ ਐਤਵਾਰ ਨੂੰ ਤੀਜੀ A M A C O N conference ਦਾ ਸਫਲਤਾਪੂਰਵਕ ਆਯੋਜਨ ਕੀਤਾ। ਇਸ ਕਾਨਫਰੰਸ ਵਿੱਚ ਦਵਾਈ ਦੇ ਵੱਖ-ਵੱਖ ਖੇਤਰਾਂ ਦੇ ਮਾਹਰ ਡਾਕਟਰਾਂ ਨੇ ਹਿੱਸਾ ਲਿਆ। ਕਾਨਫਰੰਸ ਦਾ ਮੁੱਖ ਉਦੇਸ਼ ਆਧੁਨਿਕ ਦਵਾਈ ਵਿੱਚ ਹੋ ਰਹੀਆਂ ਤਬਦੀਲੀਆਂ, ਨਵੇਂ ਇਲਾਜ ਵਿਕਲਪਾਂ ਅਤੇ ਉੱਭਰ ਰਹੀਆਂ ਬਿਮਾਰੀਆਂ ਦੇ ਪ੍ਰਭਾਵਸ਼ਾਲੀ ਪ੍ਰਬੰਧਨ ਬਾਰੇ ਵਿਸਥਾਰ ਵਿੱਚ ਚਰਚਾ ਕਰਨਾ ਸੀ। ਡਾਕਟਰਾਂ ਤੋਂ ਇਲਾਵਾ ਰਾਜਨੀਤਿਕ ਨੇਤਾਵਾਂ ਨੇ ਵੀ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਡਾਕਟਰੀ ਭਾਈਚਾਰੇ ਦੀ ਸਮਾਜ ਪ੍ਰਤੀ ਸੇਵਾ ਨੂੰ ਸ਼ਰਧਾਂਜਲੀ ਦਿੱਤੀ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਕਿਹਾ ਕਿ ਇਹ ਸੈਮੀਨਾਰ ਡਾਕਟਰਾਂ ਨੂੰ ਡਾਕਟਰੀ ਖੇਤਰ ਵਿੱਚ ਹੋ ਰਹੀਆਂ ਮੌਜੂਦਾ ਤਬਦੀਲੀਆਂ ਨੂੰ ਸਮਝਣ ਅਤੇ ਉਹਨਾਂ ਦੇ ਗਿਆਨ ਨੂੰ ਵਧਾਉਣ ਵਿੱਚ ਮਦਦ ਕਰੇਗਾ। ਇਹ ਇੱਕ ਬਹੁਤ ਵਧੀਆ ਪਹਿਲ ਹੈ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ, ਕੌਂਸਲਰ ਵਿਕਾਸ ਸੋਨੀ ਅਤੇ ਕਈ ਰਾਜਨੀਤਿਕ ਸ਼ਖਸੀਅਤਾਂ ਅਤੇ ਡਾਕਟਰ ਵੀ ਮੌਜੂਦ ਸਨ। ਡਾਕਟਰ ਅਸ਼ੋਕ ਉੱਪਲ ਵੱਲੋਂ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
That I mentioned, cell.
ਅੱਜ ਏ ਐਮ ਏ ਵੱਲੋਂ ਅੱਜ ਮੈਡੀਕਲ ਕਾਨਫਰੰਸ ਜਿਹੜੀ ਆ, ਉਹ ਅੰਮ੍ਰਿਤਸਰ 'ਚ ਕਰਵਾਈ ਜਾ ਰਹੀ ਹੈ। ਅੱਜ ਦੀ ਇਸ ਕਾਨਫਰੰਸ 'ਚ ਸਾਡੇ ਬੜੇ ਸਤਿਕਾਰਯੋਗ ਡਾਕਟਰ ਕੇ ਕੇ ਤਲਵਾੜ, ਜਿਹੜੇ ਡਾਇਰੈਕਟਰ ਵੀ ਰਹੇ ਨੇ ਪੀ ਜੀ ਆਈ ਦੇ, ਏਮਸ 'ਚ ਵੀ ਦਿੱਲੀ ਉਹਨਾਂ ਨੇ ਬਹੁਤ ਕੰਮ ਕੀਤਾ, ਬੜੇ ਇੰਟੈਲੀਜੈਂਟ ਡਾਕਟਰ ਨੇ। ਅੱਜ ਉਹਨਾਂ ਨੇ ਦੱਸਿਆ ਹਾਰਟ ਫੇਲੀਅਰ, ਕਿਸ ਤਰ੍ਹਾਂ ਹਾਰਟ ਫੇਲੀਅਰ ਹੁੰਦਾ, ਕਿਸ ਤਰ੍ਹਾਂ ਉਹਦਾ ਬਚਾਅ ਕਰਨਾ ਚਾਹੀਦਾ। ਸੋ ਮੈਂ ਸਮਝਦਾ ਇਹੋ ਜਿਹੀਆਂ ਕਾਨਫਰੰਸ ਜਿਹੜੀਆਂ ਨੇ ਡਾਕਟਰਾਂ ਦੀਆਂ ਹੋਣੀਆਂ ਹੀ ਚਾਹੀਦੀਆਂ ਨੇ। ਸੋ ਮੈਂ ਮੁਬਾਰਕਬਾਦ ਦਿੰਦਾ ਏ ਐਮ ਏ ਨੂੰ, ਕਿਉਂਕਿ ਡਾਕਟਰ ਉੱਪਲ ਜੀ ਇਹਦੇ ਚੇਅਰਮੈਨ ਨੇ, ਸਾਰੇ ਡਾਕਟਰ ਸਾਹਿਬਾਨ ਅੱਜ ਇਸ ਕਾਨਫਰੰਸ ਪਾਰਟੀਸਪੇਟ ਕਰ ਰਹੇ ਨੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਇਹ ਜਿਹੜੀ ਸਾਡੀ ਮੈਡੀਕਲ ਕਾਨਫਰੰਸ ਹੈਗੀ ਆ ਨੇ, ਮਲਟੀ ਸਪੈਸ਼ਲਟੀ ਕਾਨਫਰੰਸ ਹੈਗੀ ਆ। ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ, ਹਰ ਤਰ੍ਹਾਂ ਦੇ ਸਿਸਟਮ ਨੂੰ ਕਵਰ ਕਰਨ ਵਾਸਤੇ ਐਕਸਪਰਟ ਡਾਕਟਰ ਜਿਹੜੇ ਹੈਗੇ ਨੇ, ਮਤਲਬ ਨਾਈਨਟੀ ਪਰਸੈਂਟ ਜਿਹੜੇ ਆਪਣੇ ਅੰਮ੍ਰਿਤਸਰ ਦੇ ਹੈਗੇ ਨੇ, ਹੈ ਨਾ। ਬਾਕੀ ਕੁਛ ਲੋਕ ਬਾਹਰੋਂ ਆਏ ਨੇ, ਜਿਸ ਤਰ੍ਹਾਂ ਕਿ ਡਾਕਟਰ ਕੇ ਕੇ ਤਲਵਾੜ, ਪਦਮ ਭੂਸ਼ਣ ਡਾਕਟਰ ਕੇ ਕੇ ਤਲਵਾੜ, ਉਹ ਇੱਕ ਮਤਲਬ ਕਿ ਕਾਰਡੀਅਕ ਫੇਲਰ ਦੇ ਵਿੱਚ ਉਹਨਾਂ ਦੀ ਆਪਣੀ ਓਰੀਜਨਲ ਰਿਸਰਚ ਹੈਗੀ ਸੀ। ਉਹ ਆਪਣੇ ਪੀ ਜੀ ਆਈ ਦੇ ਵੀ ਡਾਇਰੈਕਟਰ ਰਹੇ, ਆਲ ਇੰਡੀਆ ਦੇ ਰਹੇ। He was advisor to the Government of Punjab also, medical education. ਤੋਂ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਪਦਮ ਭੂਸ਼ਣ ਤੋਂ ਅਵਾਰਡ ਦਿੱਤਾ ਗਿਆ। ਤਾਂ।